ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਆਪੋ ਆਪਦੇ ਘਰੇ ਰਾਜੀ ਖੁਸ਼ੀ ਹੋਵੋਗੇ। ਟਾਈਮ ਹੋ ਰਿਹਾ ਸਵੇਰ ਦਾ ਸਾਢੇ ਅੱਠ ਦਾ, ਸਾਢੇ ਅੱਠ ਹੋ ਗਿਆ। ਅੱਜ ਮੈਂ ਸਵੇਰ ਦੀ ਇੰਨੀ ਬਿਜ਼ੀ ਆ, ਕੰਮ ਬਿਜ਼ੀ ਵੀ ਆ, ਵਿਹਲੀ ਵੀ ਨਹੀਂ, ਕੰਮ ਵੀ ਨਹੀਂ ਕੋਈ ਬਣਿਆ ਹਨਾ। ਦਵਿੰਦਰ ਹੁਣ ਗਏ ਨੇ ਰੋਟੀ ਖਾ ਕੇ ਆਪਦੀ ਨਾਲ ਪੈਕ ਕਰਾ ਕੇ ਦੁਪਹਿਰ ਦੀ, ਤੇ ਉਹਨਾਂ ਨੇ ਮੇਰਾ ਸਾਰਾ ਕੰਮ ਉਲਝਾ ਕੇ ਰੱਖਤਾ। ਸਬਜ਼ੀ ਵੀ ਨਹੀਂ ਮੈਂ ਕੋਈ ਬਣਾਈ, ਸਿਰਫ ਉਹਨਾਂ ਵਾਸਤੇ ਪਰੌਂਠਿਆਂ ਵਾਲਾ ਆਟਾ ਗੁੰਨਿਆ ਸੀ, ਸਬਜ਼ੀ ਰਾਤ ਵਾਲੀ ਦਾਲ ਸਬਜ਼ੀ ਪਾ ਕੇ ਵਿੱਚ ਪਿਆਜ਼ ਵਗੈਰਾ ਪਾ ਕੇ ਦਾਲ ਵਾਲਾ ਆਟਾ ਗੁੰਨ ਕੇ ਪਰੌਂਠੇ ਉਹਨਾਂ ਨੂੰ ਖਵਾਤੇ, ਨਾਲ ਵੀ ਪੈਕ ਕਰਤੇ। ਤੇ ਇੱਧਰ ਬਣ ਰਿਹਾ ਮੇਰਾ ਦਲੀਆ ਵੀ ਹੁਣ ਬਣਨਾ ਰੱਖਿਆ ਮੈਂ, ਟਾਈਮ ਹੀ ਨਹੀਂ ਲੱਗਿਆ ਹੈਗਾ, ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਖਾਵਾਂ। ਇੱਕ ਵਾਰ ਸੋਚ ਰਹੀ ਸੀ ਅੰਡੇ ਖਾ ਲਾਂ, ਫਿਰ ਅੰਡੇ ਖਾਣ ਨੂੰ ਮੇਰਾ ਦਿਲ ਨਹੀਂ ਕਰ ਰਿਹਾ ਸੀਗਾ, ਤੇ ਬਣਾ ਰਹੀ ਹਾਂ ਦਲੀਆ। ਮੈਂ ਕਿਹਾ ਨਾਲ ਨਾਲ ਕੜਛੀ ਮਾਰੀ ਚੱਲੂੰਗੀ, ਨਾਲ ਨਾਲ ਥੋੜ੍ਹੀ ਘਰ ਦੀ ਸੈਟਿੰਗ ਕਰਨਾ, ਬੁਰਾ ਹਾਲ ਹੋਇਆ ਪਿਆ ਘਰ ਦਾ। ਹੈਲਪਰ ਪੋਚਾ ਲਾ ਕੇ ਗਈ ਆ, ਸਾਰਾ ਸਮਾਨ ਇੱਧਰ ਉੱਧਰ ਪਿਆ, ਸਾਡੇ ਕਮਰੇ ਦਾ ਬੁਰਾ ਹਾਲ ਹੋਇਆ ਪਿਆ, ਲਾਈਟਾਂ ਪੱਖੇ ਚੱਲੀ ਜਾਂਦੇ ਨੇ, ਸਾਰਾ ਕੁਝ ਸੈੱਟ ਕਰਕੇ ਆਉਣੀ। ਇੱਧਰ ਵੀ ਕੜਛੀ ਮਾਰੀ ਚੱਲੂੰਗੀ, ਨਾਲ ਨਾਲ ਮੇਰਾ ਦਲੀਆ ਬਣ ਜੂ, ਨਾਲ ਨਾਲ ਘਰ ਦੀ ਸੈਟਿੰਗ ਹੋ ਜੂਗੀ। ਪਹਿਲਾਂ ਤਾਂ ਕਿਚਨ 'ਚ ਦੇਖ ਲਓ, ਆ ਦੋ ਭਾਂਡਿਆਂ 'ਚ ਘਿਓ ਗਰਮ ਕਰਿਆ ਪਿਆ ਇੰਨਾ ਤਿਆਰ ਨਾ। ਇੱਧਰ ਮੈਂ ਰੋਟੀ ਬਣਾਈ ਸੀ ਦਵਿੰਦਰ ਦੀ, ਆ ਵੀ ਸਾਰਾ ਕੁਝ ਚੱਕਣਾ, ਸਾਰਾ ਕੁਝ ਕਿਚਨ ਦਾ ਇੰਨਾ ਖਲਾਰਾ ਪਿਆ ਪਿਆ। ਤੇ ਇੱਧਰ ਲੌਬੀ 'ਚ ਦਵਿੰਦਰ ਖਾਣਾ ਖਾ ਕੇ ਗਏ ਸੀ, ਭਾਂਡੇ ਪਏ ਨੇ ਉਹਨਾਂ ਦੇ, ਅਚਾਰ ਵਾਲਾ ਡੱਬਾ ਖੁੱਲ੍ਹਾ ਪਿਆ, ਕਰਟਨਸ, ਚੇਅਰਸ, ਸਾਰਾ ਕੁਛ ਐਵੇਂ ਜਿਵੇਂ ਪਿਆ, ਮਿਰਚਾਂ ਪਈਆਂ ਨੇ। ਧੁੱਪ ਹੈ ਨਹੀਂ ਅੱਜ, ਧੁੱਪ ਨਿਕਲੂ ਫੇਰ ਬਾਹਰ ਪਾਉਂਗੀ। ਔਰ ਇੱਧਰ ਸਾਡੇ ਰੂਮ ਦਾ ਦੇਖੋ, ਹੈਲਪਰ ਪੋਚਾ ਲਾ ਕੇ ਗਈ ਹੈ, ਦਵਿੰਦਰ ਦਾ ਟੋਵਲ ਉਹ ਪਿਆ, ਕੱਪੜੇ ਵਗੈਰਾ ਬੈੱਡ 'ਤੇ ਪਏ ਨੇ ਉਵੇਂ ਜਿਵੇਂ, ਜਿਹੜੇ ਕੱਪੜੇ ਉਤਾਰ ਕੇ ਗਏ ਨੇ ਉਹ ਬੈੱਡ 'ਤੇ ਸੁੱਟ ਗਏ। ਲਾਈਟਾਂ ਪੱਖੇ ਚੱਲੀ ਜਾਂਦੇ ਨੇ, ਸਾਰਾ ਕੁਛ ਕਰਦੇ ਆ ਸੈਟਿੰਗ ਇਹਦੀ। ਮੈਂ ਦਵਿੰਦਰ ਲਈ ਕਰ ਰਹੀ ਸੀ ਖਾਣਾ ਪੈਕ। ਅੱਜ ਇਹਨਾਂ ਨੇ ਕਾਰ ਦੀ ਸਰਵਿਸ ਕਰਾਉਣ ਜਾਣਾ ਸੀਗਾ, ਫਿਰ ਇਹ ਇਹਨਾਂ ਨੂੰ ਹੁਣ ਚਲੋ ਮੈਂ ਘਰੋਂ ਹੀ ਕੁਛ ਲੈ ਜਾ ਆਪਦਾ ਖਾਣ ਨੂੰ, ਦੁਪਹਿਰੇ ਕਹੂੰ ਕਾਫੀ ਟਾਈਮ ਲੱਗ ਜਾਂਦਾ, ਫਿਰ ਸ਼ਾਮ ਹੀ ਹੋ ਜਾਂਦੀ ਆਉਂਦਿਆਂ ਨੂੰ, ਅਤੇ ਬਾਹਰੋਂ ਫਿਰ ਖਾਣਾ ਥੋੜ੍ਹਾ ਇਹ ਅਵੋਇਡ ਕਰਦੇ ਨੇ ਵੀ ਬਾਹਰਲੀ ਰੋਟੀ ਨਾਲ ਔਖੇ ਹੁੰਦੇ ਨੇ ਖਾ ਕੇ। ਫਿਰ ਇਹਨੂੰ ਇਹ ਕਹਿੰਦੇ ਮੈਨੂੰ ਦੋ ਪਰੌਂਠੇ ਸੁਬਾਹ ਖਾ ਲਏ, ਦੋ ਪਰੌਂਠੇ ਕਹਿੰਦੇ ਵੱਧ ਲਾ ਦਿਓ, ਮੈਂ ਨਾਲ ਲੈ ਜਾਊਂਗਾ। ਪਰੌਂਠਿਆਂ ਦੇ ਵਿੱਚ ਅਚਾਰ ਪਾ ਕੇ ਨਾਲ ਪਾਤਾ। ਵੈਸੇ ਵੀ ਘਰ ਦੀ ਰੋਟੀ ਬਾਹਰ ਤਾਂ ਬਹੁਤ ਸਵਾਦ ਲੱਗਦੀ ਹੈ। ਅਤੇ ਮੈਂ ਟਿਫਨ 'ਚ ਕਰਤਾ ਪੈਕ, ਇੱਕ ਮੈਂ ਨੈਪਕਿਨ ਪਾਤਾ ਐਕਸਟਰਾ ਹੱਥ ਸਾਫ਼ ਕਰਨ ਲਈ। ਅਤੇ ਟਿਫਨ ਹੋ ਗਿਆ ਪੈਕ ਇਹਨਾਂ ਦਾ। ਪਰੌਂਠੇ ਇਹਨਾਂ ਨੇ ਦਾਲ ਵਾਲ ਖਾ ਲਏ ਅਤੇ ਦੋ ਪਰੌਂਠੇ ਹੋਰ ਲਾ ਕੇ ਮੈਂ ਪੈਕ ਕਰਤੇ। ਅਤੇ ਹੁਣ ਪਾ ਦੂੰਗੀ ਡੱਬੇ ਵਿੱਚ ਚਣੇ, ਨਾਲ ਕੁਛ ਭੁੰਨੇ ਹੋਏ ਚਣੇ ਲੈ ਜਾਣਗੇ। ਅਤੇ ਨਹੀਂ ਰੋਟੀ ਦੀ ਭੁੱਖ, ਹਲਕੀ ਭੁੱਖ ਹੋਊ ਤਾਂ ਚਣੇ ਖਾਧੇ ਜਾਂਦੇ ਨੇ, ਪਾਣੀ ਦੀ ਬੋਟਲ ਹੋ ਜੂਗੀ। ਸੋ ਇਹਨਾਂ ਦੀ ਮੈਂ ਕਰਤੀ ਤਿਆਰੀ। ਕਾਫੀ ਮੈਨੂੰ ਅੱਜ ਮੋਰਨਿੰਗ 'ਚ ਭੱਜ ਦੌੜ ਰਹੀ ਆ, ਰੂਟੀਨ ਮੇਰਾ ਉਲਝਿਆ ਜਿਹਾ ਰਿਹਾ। ਟਾਈਮ ਹੋ ਗਿਆ ਨੌ ਵੱਜ ਕੇ ਦਸ ਮਿੰਟ ਦਾ। ਹੁਣ ਮੈਂ ਲੈ ਕੇ ਆਈ ਆਪਣਾ ਬ੍ਰੇਕਫਾਸਟ, ਖਾਂਦੀ ਹਾਂ ਦਲੀਆ। ਅੱਜ ਮੇਰੇ ਕੋਲ ਕੋਈ ਆਪਸ਼ਨ ਨਹੀਂ ਸੀ, ਮੈਂ ਰਾਤ ਸੋਚਿਆ ਸੀ ਹਰੀ ਮੂੰਗੀ ਜਾਂ ਪੀਲੀ ਮੂੰਗੀ ਦਾਲ ਭਿਉਂ ਭਿਉਂਗੀ, ਚੀਲੇ ਬਣਾਉਂਗੀ, ਭੁੱਲ ਗਈ, ਦਿਮਾਗ 'ਚੋਂ ਨਿਕਲ ਗਈ ਗੱਲ। ਬਸ ਮੈਨੂੰ ਸਮਝ ਆਈ ਕਿ ਮੈਂ ਦਲੀਆ ਬਣਾ ਲਾਂ, ਦਲੀਆ ਬਣਾ ਲਿਆ। ਦਲੀਆ ਖਾ ਕੇ ਫਿਰ ਮੈਂ ਕਰਦੀ ਹਾਂ ਇੱਕ ਰੂਮ ਦੀ ਅੱਜ deep cleaning.
ਕਿਚਨ ਮੈਂ ਸਾਫ਼ ਕਰਤੀ, ਸਾਰਾ ਕੰਮ ਮੇਰਾ ਕਿਚਨ 'ਚ ਹੋ ਗਿਆ, ਘਿਓ ਵੀ ਨਿੱਤਰ ਗਿਆ, ਬਸ ਕੱਲੇ ਸਿੰਕਸ ਰਹਿ ਗਏ ਧੋਣ ਵਾਲੇ। ਫਿਰ ਮੈਂ ਕਿਹਾ ਆਪਣੇ ਮੈਂ ਦਲੀ ਵਾਲੇ ਭਾਂਡੇ ਧੋਊਂਗੀ, ਉਸ ਤੋਂ ਬਾਅਦ ਫਿਰ ਸਿੰਕਸ ਕਲੀਨ ਕਰੂੰਗੀ, ਉਹ ਰਹਿ ਗਏ। ਫਿਰ ਮੈਂ ਲੱਗਦੀ ਹਾਂ ਸਫਾਈਆਂ ਵੱਲ। ਸਵੇਰ ਦਾ ਕੋਈ ਕੰਮ ਨਹੀਂ ਹੋਇਆ। ਅੱਜ ਇੱਕ ਰੂਮ ਦੀ deep cleaning ਕਰਨੀ ਆ। ਸਾਰਾ ਕੁਛ ਨਾ ਮੈਨੂੰ ਬੜਾ ਉਥਲ ਪੁਥਲ ਲੱਗੀ ਜਾਂਦਾ ਘਰ ਵਿੱਚ। ਕਬਰਡਸ ਵੀ, ਸਾਡੇ ਵਾਲੇ ਕਬਰਡਸ ਵੀ ਸੈੱਟ ਕਰਨ ਵਾਲੀਆਂ ਪਈਆਂ ਨੇ, ਰੂਮਸ ਦੀ cleaning ਵੀ ਕਰਨ ਵਾਲੀ ਪਈ ਹੈ। ਥੋੜ੍ਹੇ ਥੋੜ੍ਹੇ ਕਿਤੇ ਕਿਤੇ ਜਾਲੇ ਜਿਹੇ ਲੱਗੇ ਪਏ ਨੇ, ਚਾਦਰਾਂ ਬਦਲਣ ਵਾਲੀਆਂ ਨੇ, ਸਾਰੀ ਸੈਟਿੰਗ ਕਰਦੀ ਹਾਂ ਮੈਂ। ਅੱਜ ਇੱਕ ਰੂਮ ਦੀ deep cleaning ਕਰੂੰਗੀ। ਬ੍ਰੇਕਫਾਸਟ ਕਰ ਲਈਏ, ਭੁੱਖ ਬਹੁਤ ਲੱਗੀ ਪਈ। ਅੱਜ ਮੈਂ ਜ਼ਿਆਦਾ ਲੇਟ ਹੋ ਗਈ, ਵੈਸੇ ਇੰਨਾ ਲੇਟ ਬ੍ਰੇਕਫਾਸਟ ਕਰਨਾ ਨਹੀਂ ਚਾਹੀਦਾ, ਅੱਜ ਮੈਂ ਜ਼ਿਆਦਾ ਹੀ ਲੇਟ ਹੋ ਗਈ ਕੁਛ। ਕਿਚਨ ਦਾ ਸਾਰਾ ਕੰਮ ਖਤਮ ਕਰਨ ਤੋਂ ਬਾਅਦ, ਆਪਦਾ ਬ੍ਰੇਕਫਾਸਟ ਕਰਨ ਤੋਂ ਬਾਅਦ ਮੈਂ ਲੱਗ ਗਈ ਸੀ ਰੂਮ ਦੀ cleaning ਕਰਨ। ਅੱਜ ਆਹ ਵਾਲੇ ਰੂਮ ਦੀ, ਬੇਟੇ ਦੇ ਰੂਮ ਦੀ ਮੈਂ deep cleaning ਕਰਨੀ ਸੀ। ਇੱਕ ਇੱਕ ਰੂਮ ਕਰਕੇ ਮੈਂ deep cleaning ਸ਼ੁਰੂ ਕੀਤੀ ਹੈ। ਜ਼ਿਆਦਾ ਨਹੀਂ, ਇਕੱਠਾ ਘਰ ਸਾਰਾ ਹੀ ਮੈਂ ਸ਼ੁਰੂ ਕਰੂੰਗੀ, ਇੱਕ ਇੱਕ ਕਰਕੇ ਸ਼ੁਰੂ ਕਰੂੰਗੀ ਨਾ। ਅੱਜ ਮੈਂ ਆਹ ਵਾਲੇ ਰੂਮ ਦੀ ਸੋਚੀ ਸੀ ਮੈਂ deep cleaning ਕਰਨੀ ਆ। ਥੋੜ੍ਹੇ ਥੋੜ੍ਹੇ ਕਿਤੇ ਕਿਤੇ ਜਾਲੇ ਜਿਹੇ ਲੱਗੇ ਪਏ ਸੀ, ਥੋੜ੍ਹੇ ਥੋੜ੍ਹੇ ਜਿਹੇ, ਅਤੇ ਫਿਰ ਉਸ ਐਂ ਹੁੰਦਾ ਚਲੋ ਸਾਰੇ ਰੂਮ ਦੀ ਆਪਾਂ ਨੂੰ ਸਫਾਈ ਕਰਨੀ ਪੈਂਦੀ। ਫਿਰ ਸਾਰੇ ਮੈਂ ਕੰਧਾਂ 'ਤੇ ਛੱਤ 'ਤੇ ਆ ਡਸਟਰ ਮਾਰ ਦੂੰਗੀ, ਜਿੱਥੇ ਕਿਤੇ ਜਾਲਾ ਹੋਇਆ, ਡਸਟ ਹੋਇਆ, ਅਤੇ ਸਾਫ਼ ਸਫਾਈ ਹੋ ਜੂਗੀ। ਵੈਸੇ ਇਹ ਰੂਮ ਅਸੀਂ ਯੂਸ ਨਹੀਂ ਕਰਦੇ ਹੈਗੇ, ਜਦੋਂ ਬੱਚਾ ਕਦੇ ਕਦਾਈ ਆਉਂਦਾ, ਇੱਕ ਅੱਧਾ ਦਿਨ ਯੂਸ ਹੁੰਦਾ ਅਤੇ ਪੱਖਾ ਨਹੀਂ ਚੱਲਦਾ। ਜਦੋਂ ਪੱਖਾ ਚੱਲਦਾ, ਆਪਾਂ ਕਮਰਾ ਯੂਸ ਕਰਦੇ, ਉਦੋਂ ਹੀ ਜ਼ਿਆਦਾ ਗੰਦਾ ਹੁੰਦਾ ਹੁੰਦਾ। ਉਹ ਜਾਲੇ ਜ਼ਰੂਰ ਨਿੱਕੇ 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 ਜਿਹੇ ਕਿਤੇ ਕਿਤੇ ਲੱਗੇ ਪਏ ਸੀਗੇ, ਅਤੇ ਉਸ ਕਰਕੇ ਫਿਰ ਮਨ ਨੂੰ ਐਂ ਹੋ ਗਿਆ ਵੀ ਚਲੋ deep cleaning ਹੀ ਕਰ ਦਿੰਦੇ, ਜੋ ਉੱਪਰ ਕੰਧਾਂ ਵਗੈਰਾ ਝਾੜਾਂਗੇ, ਨੀਚੇ ਵੀ ਕੁਛ ਨਾ ਕੁਛ ਐਂ ਹੁੰਦਾ ਵੀ ਗਿਰੂਗਾ। ਵੈਸੇ ਸਾਫ਼ ਸੀ ਰੂਮ, ਨੀਚੇ ਕੁਛ ਵੀ ਨਹੀਂ ਗਿਰਿਆ, ਜਮਾਂ ਹੀ ਨਹੀਂ ਪਤਾ ਹੀ ਨਹੀਂ ਲੱਗਿਆ ਵੀ ਸਫਾਈ ਕਰੀਏ। ਪੱਖਾ ਗੰਦਾ ਹੋਇਆ ਪਿਆ ਸੀ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਗੰਦਾ ਸੀ, ਕਿਉਂਕਿ ਜਦੋਂ ਹੈਲਪਰ ਪੋਚਾ ਲਗਾਉਂਦੇ ਉਦੋਂ ਪੱਖਾ ਕਈ ਵਾਰ ਚਲਾ ਦਿੰਦੇ ਆ ਨਾ ਵੀ ਚਲ ਪੋਚਾ ਸੁੱਕ ਜੂਗਾ। ਹੁਣ ਜਿਹੜੇ ਰੂਟੀਨ 'ਚ ਪੱਖੇ ਯੂਸ ਕਰਦੇ ਹਾਂ ਆਪਾਂ, ਉਹ ਜ਼ਿਆਦਾ ਗੰਦੇ ਹੁੰਦੇ ਨੇ। ਜਿਹੜਾ ਆਪਾਂ ਯੂਸ ਕਦੇ ਕਦਾਈ ਕਰਦੇ ਹਾਂ, ਉਹ ਘੱਟ ਗੰਦੇ ਹੁੰਦੇ। ਜਿਹੜਾ ਪੱਖਾ ਚੱਲਦਾ ਨਹੀਂ, ਉਹ ਗੰਦਾ ਹੀ ਨਹੀਂ ਹੁੰਦਾ ਹੈਗਾ। ਉਹ ਥੋੜ੍ਹੀ ਬਹੁਤ ਥੋੜ੍ਹੀ ਬਹੁਤੀ ਡਸਟ ਉੱਪਰ ਹੁੰਦੀ ਹੈ, ਪਰ ਇੰਨੀ ਜਿੰਨਾ ਪੱਖਾ ਚੱਲਦਾ ਉਹ ਗੰਦਾ ਹੁੰਦਾ, ਉਨਾ ਗੰਦਾ ਨਹੀਂ ਸੀਗਾ। ਪਹਿਲਾਂ ਸਾਰੀਆਂ ਕੰਧਾਂ ਅਤੇ ਛੱਤ ਝਾੜੀ ਮੈਂ, ਫਿਰ ਮੈਂ ਇਹ ਕਰ ਰਹੀ ਹਾਂ ਪੱਖਾ ਸਾਫ਼, ਗਿੱਲਾ ਕੱਪੜਾ, ਸੁੱਕਾ ਕੱਪੜਾ, ਤਾਂ ਕਿ ਪਾਣੀ ਦੇ ਦਾਗ ਵੀ ਨਾ ਖੜ੍ਹਨ। ਅਤੇ ਫਿਰ deep cleaning ਵੇਲੇ ਤਾਂ ਸਾਰਾ ਕੁਛ ਇੱਕ ਇੱਕ ਚੀਜ਼ ਸਾਫ਼ ਕਰਨੀ ਹੁੰਦੀ ਆ। ਉਹ ਚਾਹੇ ਡਸਟਿੰਗ ਆਪਾਂ ਚਲੋ ਕਰਦੇ ਰਹਿੰਦੇ ਰੂਟੀਨ ਵਿੱਚ, ਪਰ ਇਹ ਵਾਲੀ cleaning ਕਦੇ ਕਦਾਈ ਹੁੰਦੀ ਆ। ਪੱਖਾ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਉੱਪਰ ਜਿਹੜਾ ਬੈੱਡ ਬਣਿਆ ਹੋਇਆ ਉਹਦੀ ਮੈਂ ਬੈੱਡ ਸ਼ੀਟ ਉਤਾਰਨੀ ਸੀ, ਚੇਂਜ ਕਰਨੀ ਸੀ, ਨਾਲੇ ਡਸਟਿੰਗ ਕਰਨੀ ਸੀ। ਉਹ ਤਾਂ ਬੈੱਡ 'ਤੇ ਡਸਟਿੰਗ ਕਰਨ ਨੂੰ ਤਾਂ ਉੱਪਰ ਕੁਛ ਵੀ ਨਹੀਂ ਹੈਗਾ, ਪਰ ਉਹਦੇ ਜਿਵੇਂ ਗੱਦਾ ਉਹਦੇ ਵਿੱਚ ਟਿਕਾਇਆ ਹੋਇਆ ਨਾ, ਸਾਈਡ 'ਤੇ ਇੱਕ ਉਹ ਬਣਿਆ ਹੋਇਆ ਹੈਗਾ, ਥੋੜ੍ਹੀ ਜਿਹੀ ਲੱਕੜ ਜਿਹੀ ਇੱਦਾਂ ਵੱਧਵੀਂ ਜਿਹੀ ਲਾਈ ਹੋਈ ਆ ਗੱਦੇ ਨੂੰ ਫਿੱਟ ਕਰਨ ਵਾਸਤੇ, ਅਤੇ ਉਹਦੇ ਉੱਪਰ ਉੱਪਰ ਮੈਂ ਉਹ ਕਰਤਾ ਸੀਗਾ, ਕਿਨਾਰੀ 'ਤੇ ਕੱਪੜਾ ਮਾਰਤਾ ਸੀ ਚਾਰੇ ਸਾਈਡਸ 'ਤੇ। ਨਾਲ ਜਿਹੜਾ ਉੱਪਰ ਆ ਫੈਂਸ ਲੱਗੀ ਹੋਈ ਹੈ, ਕੋਈ ਗਿਰਨ ਕਰਨ ਤੋਂ ਬਾਈ ਚਾਂਸ ਕੋਈ ਜਾਂਦਾ ਛੋਟਾ ਬੱਚਾ ਉੱਪਰ ਜੇ ਪੈਂਦਾ ਕਰਦਾ, ਗਿਰਨ ਤੋਂ ਅਸੀਂ ਲਗਵਾ ਲਈ ਸੀ, ਕਿਉਂਕਿ ਮੇਰੇ ਬੇਟੇ ਨੂੰ ਵੀ ਆਦਤ ਸੀ ਕਿ ਉਹ ਵੀ ਨੀਂਦ ਵਿੱਚ ਕਈ ਵਾਰ ਉੱਠ ਖੜ੍ਹਦਾ ਹੁੰਦਾ, ਉੱਠ ਕੇ ਬਹਿ ਜਾਂਦਾ ਸੀਗਾ, ਅਤੇ ਅਸੀਂ ਕਿਹਾ ਵੀ ਮਿਸਤਰੀ ਨੂੰ ਫੈਂਸ ਲਗਵਾ ਲਈ ਸੀ ਕਹਿ ਕੇ ਉਹ ਥੋੜ੍ਹੀ ਜਿਹੀ ਇਹ ਵੀ ਚਲੋ ਸਪੋਰਟ ਜਿਹੀ ਹੋ ਜਾਂਦੀ ਆ। ਬਸ ਚਾਰੇ ਸਾਈਡ 'ਤੇ ਉੱਪਰ ਬੈੱਡ 'ਤੇ ਮੈਂ ਇਹ ਗਿੱਲਾ ਸੁੱਕਾ ਕੱਪੜਾ ਮਾਰ ਦੂੰਗੀ। ਫਿਰ ਮੈਂ ਦੀਵਾਰ 'ਤੇ ਵੀ ਮਾਰਤਾ, ਮੈਂ ਕਿਹਾ ਚਲੋ ਡਸਟ ਹੋਊਗੀ, ਕੱਪੜੇ ਨਾਲ ਸਾਫ਼ ਹੋ ਜੂਗੀ।
ਫਿਰ ਇਹਦੇ ਲਾਸਟ ਵਿੱਚ ਵਿਛਾਉਂਗੀ ਬੈੱਡ ਸ਼ੀਟ। ਇਹ ਹੋ ਗਈ ਉੱਪਰ ਬੈੱਡ ਦੀ ਸਫਾਈ। ਉੱਪਰ ਨਾ ਚਾਦਰ ਚੇਂਜ ਕਰਨ ਦੀ ਵੀ ਮੈਨੂੰ ਘੋਲ ਹੋ ਜਾਂਦੀ ਹੈਗੀ। ਜਿਹੜੇ ਪਰਦਿਆਂ ਵਾਲੀ ਇਹ ਪਾਈਪ ਸੀ, ਮੈਂ ਕਿਹਾ ਚਲੋ ਇਹ ਵੀ ਸਾਫ਼ ਕਰਦਾ, ਕਿਉਂਕਿ ਘੋੜੀ ਲਿਆਂਦੀ ਸੀ, ਹੁਣ ਫਿਰ ਘੋੜੀ ਦਾ ਲਾਲਚ ਹੋ ਗਿਆ। ਉਹ ਵੈਸੇ ਜ਼ਿਆਦਾ ਹਾਈਟ 'ਤੇ ਹੁੰਦੀ ਨਹੀਂ ਅਤੇ ਘੋੜੀ ਲਗਾ ਕੇ ਹੋ ਗਈ, ਇਸ ਕਰਕੇ ਮੈਂ ਕਿਹਾ ਚਲੋ ਘੋੜੀ ਹੈਗੀ, ਹੁਣ ਇਹਨੂੰ ਕੱਪੜੇ ਨਾਲ ਅੱਛੀ ਤਰ੍ਹਾਂ ਸਾਫ਼ ਕਰਦਾ। ਸੋ ਇਹ ਰੋਡ ਵੀ ਹੋ ਗਈ ਸਾਫ਼ ਪਰਦਿਆਂ ਵਾਲੀ। ਅਤੇ ਵਿੰਡੋ ਬਿਲਕੁਲ ਸਾਫ਼ ਪਈ ਸੀ, ਮੈਂ ਹੱਥ ਲਗਾ ਕੇ ਦੇਖਿਆ। ਉਹ ਵੀ ਰੂਟੀਨ 'ਚ ਹੈਲਪਰ ਵਿੰਡੋ ਸਾਫ਼ ਕਰਦੀ ਰਹਿੰਦੀ ਆ, ਵਿੰਡੋ ਮੈਂ ਤਾਂ ਕਰਕੇ ਕਰੀ ਨਹੀਂ, ਕਿਉਂਕਿ ਉਹਦਾ ਕੰਮ ਆ, ਉਹ ਕਰਦੀ ਰਹਿੰਦੀ ਆ। ਸਾਫ਼ ਹੀ ਸੀ ਵਿੰਡੋ, ਵਿੰਡੋ 'ਚ ਕੁਛ ਨਹੀਂ ਸੀਗਾ। ਜਿਹੜੀ ਚੀਜ਼ ਆਪਾਂ ਰੂਟੀਨ ਸਾਫ਼ ਕਰਦੇ ਰਹਿੰਦੇ ਹਾਂ, ਉਹ ਸਾਫ਼ ਹੀ ਹੁੰਦੀ ਹੈ। ਜਿਹੜੇ 'ਚ ਕਦੇ ਕਦਾਈਆਂ ਹੁੰਦਾ ਵੀ deep cleaning 'ਚ ਆਪਾਂ ਕਰਨਾ ਹੁੰਦਾ, ਉਹ ਚੀਜ਼ ਦੀ ਸਫਾਈ ਫਿਰ ਕਰਨੀ ਪੈਂਦੀ ਹੈ। ਸੋ ਸਾਰਾ ਕੁਛ ਰੂਮ ਕਲੀਨ ਕਰਨ ਤੋਂ ਬਾਅਦ ਫਿਰ ਮੈਂ ਕਰਨੀ ਸੀ ਡਸਟਿੰਗ। ਫਿਰ ਮੈਂ ਕਰਨ ਲੱਗ ਗਈ ਸੀ ਡਸਟਿੰਗ। ਉਹ ਡਸਟਿੰਗ ਰੂਟੀਨ 'ਚ ਹੁੰਦੀ ਆ, ਪਰ ਅੱਜ ਰੂਮ ਸਾਫ਼ ਕਰਿਆ ਤਾਂ ਫਿਰ ਐਂ ਹੋ ਗਿਆ ਵੀ ਜਦੋਂ ਡਸਟਿੰਗ ਵੀ ਨਾਲ ਦੀ ਨਾਲ ਹੀ ਮੈਂ ਕਰਦਾ। ਫਿਰ ਕੱਲ੍ਹ ਨੂੰ ਫਿਰ ਮੈਂ ਡਸਟਿੰਗ ਕਰੂੰ, ਗੱਲ ਠੀਕ ਹੀ ਨਹੀਂ, ਕਿਉਂ ਕੱਲ੍ਹ ਨੂੰ ਮੈਂ ਨੈਕਸਟ ਰੂਮ ਦੀ ਸਫਾਈ ਕਰੂੰਗੀ। ਇੱਕ ਇੱਕ ਰੂਮ ਦੀ ਮੈਂ ਸੋਚਿਆ ਵੀ ਚਲੋ ਮੈਂ ਰੋਜ਼ cleaning ਕਰ ਲਿਆ ਕਰਾਂ, ਇੱਦਾਂ ਥੋੜ੍ਹਾ ਥੋੜ੍ਹਾ ਕਰਕੇ ਘਰ ਦੀ ਸਫਾਈ ਹੋ ਜਾਊਗੀ। ਅਤੇ ਇਕੱਠਾ ਇੱਕ ਦਿਨ 'ਚ ਵੀ ਨਹੀਂ ਮੈਥੋਂ ਹੁੰਦਾ, ਮੈਂ ਨਹੀਂ ਕਰ ਸਕਦੀ ਇੱਕ ਦਿਨ ਵਿੱਚ। ਮੈਨੂੰ ਤਾਂ ਬਸ ਦੋ ਘੰਟੇ ਤਿੰਨ ਘੰਟੇ ਕੰਮ ਕਰਕੇ ਫਿਰ ਮੈਨੂੰ ਐਂ ਹੁੰਦਾ ਮੈਂ ਰੈਸਟ ਕਰ ਲਾਂ। ਰੈਸਟ ਵੀ ਕਰਨਾ, ਪਾਠ ਵੀ ਕਰਨਾ, ਵੀਡੀਓ ਐਡੀਟਿੰਗ ਲਈ ਵੀ ਟਾਈਮ ਚਾਹੀਦਾ ਹੁੰਦਾ। ਫਿਰ ਇੰਨਾ ਟਾਈਮ ਨਹੀਂ ਕਿ ਸਾਰਾ ਦਿਨ ਸਫਾਈ 'ਤੇ ਲੱਗੇ ਰਹੀਏ। ਅਤੇ ਨੀਚੇ ਜਿਹੜਾ ਬੈੱਡ ਪਿਆ, ਇਹਦੀ ਵੀ ਮੈਂ ਬੈੱਡ ਸ਼ੀਟ ਚੇਂਜ ਕਰਤੀ। ਕਿ ਪਈਆਂ 'ਤੇ ਡਸਟ ਪੈ ਜਾਂਦੀ, ਉਹ ਯੂਜ਼ ਕਰਨ 'ਚ ਕੋਈ ਯੂਸ ਨਹੀਂ ਆਪਾਂ ਕਰਦੇ ਹੈਗੇ। ਇਹ ਹੁੰਦਾ ਵੀ ਇੰਨਾ ਟਾਈਮ ਹੋ ਗਿਆ ਵਿਛੀ ਨੂੰ, ਵੀ ਚਲੋ ਚੇਂਜ ਕਰ ਦਈਏ, ਕਿ ਫਰੈਸ਼ ਧੋਤੀ ਬੈੱਡ ਸ਼ੀਟ ਲਗਾ ਦਈਏ। ਸੋ ਬੈੱਡ ਸ਼ੀਟ ਵੀ ਹੋ ਗਈ ਚੇਂਜ। ਅਤੇ ਹੁਣ ਜਿਹੜਾ ਉੱਪਰ ਵਾਲਾ ਬੈੱਡ ਆ, ਉਹਦੇ 'ਤੇ ਵੀ ਮੈਂ ਉਹ ਵੀ ਬੈੱਡ ਸ਼ੀਟ ਮੈਂ ਚੇਂਜ ਕਰ ਕਰ ਦਿੰਦੀ ਹਾਂ, ਧੋਤੀ ਹੋਈ ਲਗਾ ਦਿੰਦੀ ਹਾਂ। ਕਈ ਵਾਰ ਮੈਂ ਸੋਚਦੀ ਹੁੰਦੀ ਹਾਂ, ਚਲੋ ਵਧੀਆ ਵੀ ਲੱਗਦਾ ਵੈਸੇ ਉੱਪਰ ਬੈੱਡ ਆ, ਅਤੇ ਐਕਸਟਰਾ ਕੋਈ ਗੈਸਟ ਆ ਜਾਏ, ਕੋਈ ਪ੍ਰੋਗਰਾਮ ਆ, ਐਟਲੀਸਟ ਉੱਪਰ ਬੰਦਾ ਪੈ ਤਾਂ ਜਾਊਗਾ ਕੋਈ। ਅਤੇ ਕਈ ਵਾਰ ਐਂ ਲੱਗਦਾ ਵੀ ਉੱਪਰ ਕੌਣ ਚੜ੍ਹੇ, ਕੌਣ ਚੇਂਜ ਕਰੇ, ਉਹ ਵੀ ਲੱਗਦਾ। ਦੋਨੇ ਗੱਲਾਂ ਹੋ ਜਾਂਦੀਆਂ। ਹਰ ਇੱਕ ਚੀਜ਼ ਦਾ ਇੱਕ ਦੁੱਖ ਵੀ ਹੁੰਦਾ, ਇੱਕ ਸੁੱਖ ਵੀ ਹੁੰਦਾ ਹੈਗਾ। ਬਸ ਉੱਪਰ ਵੀ ਉਹੀ ਗੱਲ ਹੋ ਜਾਂਦੀ, ਰੋਜ਼ ਚੜ੍ਹ ਚੜ੍ਹਾਈ ਕਰਨੀ ਔਖੀ ਹੋ ਜਾਂਦੀ ਹੈ। ਅਤੇ ਹੋਰ ਤਾਂ ਕੋਈ ਗੱਲ ਨਹੀਂ, ਉੱਪਰ ਚੜ੍ਹਨਾ ਕਰਨਾ, ਬੈੱਡ ਸ਼ੀਟ ਚੇਂਜ ਕਰਨੀ, ਡਸਟਿੰਗ ਕਰਨੀ, ਉਹ ਚੀਜ਼ ਔਖੀ ਹੋ ਜਾਂਦੀ ਹੈ ਡੇਲੀ ਦੀ। ਉੱਪਰਲੀ ਵੀ ਕਰਤੀ ਬੈੱਡ ਸ਼ੀਟ ਚੇਂਜ। ਅਤੇ ਇਸ ਤਰੀਕੇ ਨਾਲ ਅੱਜ ਮੈਂ ਆਹ ਵਾਲੇ ਰੂਮ ਦੀ cleaning ਕਰੀ ਆ। ਘੰਟਾ ਕੁ ਲੱਗ ਗਿਆ ਸੀ ਮੈਨੂੰ, ਇੱਕ ਘੰਟਾ ਆਰਾਮ ਨਾਲ ਸਫਾਈ 'ਤੇ ਲੱਗ ਜਾਂਦਾ ਹੌਲੀ ਹੌਲੀ ਕਰਦੇ ਕਰਦੇ ਨਾ। ਅਤੇ ਉਹ ਚਲੋ ਮੁਸ਼ਕਲ ਸੀ ਮੇਰੇ ਲਈ, ਮੈਨੂੰ ਐਂ ਸੀ ਵੀ ਕਿਵੇਂ ਕਰਾਂ ਕਿਵੇਂ ਕਰਾਂ, ਸੋਚ ਰਹੀ ਸੀ ਵੀ ਸਾਫ਼ ਸਫਾਈ ਕਰਨੀ ਘਰ ਦੀ। ਫਿਰ ਮੈਂ ਕਿਹਾ ਚਲੋ ਇੱਕ ਇੱਕ ਰੂਮ ਕਰਕੇ ਕਰਦੀ ਹਾਂ। ਜੇ ਮੈਂ ਇਕੱਠਾ ਇੱਕ ਸੋਚੂ ਇੱਕ ਘਰ ਮੈਂ ਸਾਰਾ ਹੀ ਕਰਨਾ, ਫਿਰ ਉਹ ਨਹੀਂ ਹੁੰਦਾ, ਕਿਉਂਕਿ ਨਾ ਹੁਣ ਸਾਰੇ ਰੂਮ 'ਚ ਸਾਰੇ ਕਿਤੇ ਨਿੱਕੇ ਨਿੱਕੇ ਜਾਲੇ ਲੱਗੇ ਪਏ ਨੇਗੇ। ਅਤੇ ਫਿਰ ਉਹਦਾ ਤਾਂ ਕੋਈ ਹੋਰ ਹੱਲ ਨਹੀਂ। ਸਾਇੰਸ ਵੀ deep cleaning ਕਰਾਂਗੇ, ਜਾਲੇ ਉਤਾਰਾਂਗੇ, ਚਲੋ ਥੋੜ੍ਹਾ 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 ਰੂਮ ਸਾਰਾ ਹੀ ਸਾਫ਼ ਹੋ ਜਾਊਗਾ। ਇੰਨਾ ਜ਼ਿਆਦਾ ਕੋਈ ਗੰਦਾ ਨਹੀਂ ਹੈਗਾ ਘਰ 'ਚ, ਮੈਂ ਕਹਾਂ ਵੀ ਬਹੁਤ ਜ਼ਿਆਦਾ ਗੰਦਾ, ਬਸ ਜਾਲਿਆਂ ਕਰਕੇ ਮੈਨੂੰ ਹੋ ਗਿਆ ਵੀ ਚਲੋ deep cleaning ਕਰ ਲੈਂਦੇ ਹੈਗੇ। ਸਾਰੇ ਰੂਮ 'ਚ, ਸਾਰੇ ਘਰ 'ਚ ਹੀ ਨਿੱਕੇ ਨਿੱਕੇ ਜਾਲੇ ਜਿਹੇ ਲੱਗੇ ਪਏ ਸੀਗੇ। ਅਤੇ ਹੁਣ ਕੁਛ ਮੌਸਮ ਵੀ ਦਬਿਆ ਵਾ, ਸੋਰੀ ਮੌਸਮ ਨਹੀਂ, ਮਿੱਟੀ ਦਬੀ ਹੈ ਨਾ ਬਾਰਿਸ਼ ਕਰਕੇ, ਤਾਂ ਉਸ ਕਰਕੇ ਡਸਟ ਵੀ ਘੱਟ ਆਉਂਦੀ ਸੀ ਹੁਣ ਤਾਂ।
ਅਤੇ ਅੰਦਰੋਂ ਰੂਮ ਦੀ cleaning ਕਰਨ ਤੋਂ ਬਾਅਦ ਫਿਰ ਮੈਂ ਬਾਹਰ ਨਾ ਪੋਚੇ ਪੋਚੇ ਕਹਤਾ ਸੋਰੀ, ਡਸਟਿੰਗ ਵਾਲੇ ਕੱਪੜੇ ਭਿਉਂਤੇ ਸਰਫ ਵਿੱਚ ਅਤੇ ਇਹਨਾਂ ਨੂੰ ਕੁੱਟ ਨੇ। ਕੱਪੜੇ ਵੀ ਕਾਫੀ ਇਕੱਠੇ ਹੋਏ ਪਏ ਸੀ ਡਸਟਿੰਗ ਵਾਲੇ। ਅਤੇ ਉੱਧਰੋਂ ਮਸ਼ੀਨ ਵਿੱਚ ਮੈਂ ਜਿਹੜੀ ਰੂਮ ਦੀ ਬੈੱਡ ਸ਼ੀਟ ਮੈਂ ਉਤਾਰੀ ਸੀ ਉੱਪਰਲੇ ਬੈੱਡ ਦੀ ਨਾਲ ਨੀਚੇ ਵਾਲੇ ਬੈੱਡ ਦੀ, ਉਹ ਵੀ ਮੈਂ ਮਸ਼ੀਨ 'ਚ ਪਾਈਆਂ ਹੋਈਆਂ ਸੀ। ਇੱਕ ਸਾਡਾ ਬਲੈਂਕਟ ਸੀ ਉੱਪਰ ਲੈਣ ਵਾਲਾ ਜਿਹੜਾ ਅਸੀਂ ਰਾਤ ਨੂੰ ਯੂਜ਼ ਕਰਦੇ ਹਾਂ, ਉਹ ਵੀ ਧੋਣ ਵਾਲਾ ਸੀਗਾ, ਉਹ ਧੋਤਾ ਮੈਂ। ਨਾਲੇ ਨਾਲ ਨਾਲ ਮਸ਼ੀਨ ਵੀ ਚੱਲ ਰਹੀ ਸੀ, ਨਾਲ ਮੈਂ ਕੱਪੜੇ ਸਰਫ ਆਹ ਡਸਟਿੰਗ ਵਾਲੇ ਸਰਫ 'ਚ ਭਿਉਂ ਕੇ ਰੱਖਤੇ ਸੀ, ਇਹ ਵੀ ਕੁੱਟ ਦਿੰਦੀ ਹਾਂ। ਫਿਰ ਮੈਨੂੰ ਐਂ ਸੀ ਫੇਰ ਹੀ ਮੈਂ ਰੈਸਟ ਕਰੂੰਗੀ, ਆਹ ਨਿੱਕੇ ਨਿੱਕੇ ਕੰਮ ਜਿਹੇ ਆਹ ਵੀ ਕਰ ਹੀ ਲਵਾਂ। ਕੱਪੜੇ ਡਸਟਿੰਗ ਵਾਲੇ ਕਾਫੀ ਹੋ ਗਏ ਸੀਗੇ। ਫਿਰ ਜਿਹੜੇ ਰੂਮ ਦੇ ਸ਼ੀਟ ਸੀ, ਫਿਰ ਉਹ ਮੈਨੂੰ ਹੈਗਾ ਅੱਜ ਹੀ ਧੋ ਦਾਂ, ਜੇ ਮੈਂ ਉਹਨਾਂ ਨੂੰ ਰੱਖ ਦੂੰਗੀ ਵੀ ਚਲੋ ਫੇਰ ਧੋਊਂ, ਕੱਲ੍ਹ ਨੂੰ ਧੋਊਂਗੀ ਹੈ ਨਾ, ਕਿਉਂਕਿ ਫਿਰ ਡੇਲੀ ਰੂਟੀਨ ਵਾਲੇ ਕੱਪੜੇ ਹੋ ਜਾਂਦੇ ਨੇ, ਫਿਰ ਆਪਾਂ ਨੂੰ ਬਹੁਤ ਜ਼ਿਆਦਾ ਬਰਡਨ ਜਿਹਾ ਲੱਗਣ ਲੱਗਦਾ, ਇਸ ਕਰਕੇ ਮੈਂ ਧੋ ਹੀ ਦਿੱਤੇ। ਇਹ ਸਾਡੇ ਵਾਲਾ ਬਲੈਂਕਟ ਜਿਹੜਾ ਉੱਪਰ ਲੈਂਦੇ, ਮੈਂ ਹੀ ਲੈਂਦੀ ਹਾਂ, ਦਵਿੰਦਰ ਤਾਂ ਲੈਂਦੇ, ਮੈਨੂੰ ਠੰਡ ਬਹੁਤ ਲੱਗਦੀ। ਇਹ ਤਾਂ ਏ ਸੀ ਕਰਕੇ ਫੁੱਲ ਪੈ ਜਾਂਦੇ ਨੇ, ਪੱਖਾ ਫੁੱਲ ਕਰਕੇ ਪੈ ਜਾਂਦੇ ਨੇ, ਮੈਨੂੰ ਬਹੁਤ ਠੰਡ ਲੱਗਦੀ ਹੈ। ਮੈਂ ਤਾਂ ਆਪਦਾ ਕੰਬਲ 'ਚ ਲਿਪਟ ਕੇ ਮੈਂ ਤਾਂ ਪੈ ਜਾਂਦੀ। ਇਹ ਤਾਂ ਸਵੇਰੇ ਜਿਹੇ ਹੀ ਲੈਂਦੇ ਹੁੰਦੇ, ਸਵੇਰੇ ਜਿਹੇ ਕੰਬਲ ਖਿੱਚਣਗੇ ਫਿਰ, ਅਤੇ ਮੈਨੂੰ ਤਾਂ ਆਦਤ ਆ ਵੀ ਮੈਂ ਤਾਂ ਕੰਬਲ ਬਿਨਾਂ ਤਾਂ ਮੈਨੂੰ ਲੱਤਾਂ ਨੂੰ ਨਿੱਘ ਜਿਹਾ ਹੀ ਨਹੀਂ ਆਉਂਦਾ ਹੈਗਾ। ਜਿਹੜੇ ਰੂਮ ਵਾਲੀ ਆ ਬੈੱਡ ਸ਼ੀਟ ਸੀ, ਉਹ ਵੀ ਕਰਤੀ ਆ ਵਾਸ਼। ਚਲੋ ਫਿਰ ਨਾਲ ਦੀ ਨਾਲ ਕੰਮ ਖਤਮ ਹੋ ਜਾਂਦਾ, ਫਿਰ ਡੇਲੀ ਰੂਟੀਨ ਵਾਲਾ ਕੱਪੜੇ ਹੀ ਰਹਿ ਜਾਂਦੇ ਨੇ ਧੋਣ ਵਾਲੇ। ਇਹ ਵੱਡਾ ਜਿਹਾ ਕੰਮ ਫਿਰ ਹੁਣ ਹੋ ਗਿਆ ਖਤਮ। ਵੱਧ ਤੋਂ ਵੱਧ ਮੈਨੂੰ ਅੱਧਾ ਘੰਟਾ ਹੋਰ ਲੱਗਿਆ, ਪਰ ਇਹ ਕੱਪੜਿਆਂ ਦਾ ਕੰਮ ਵੀ ਨਾਲ ਦੀ ਨਾਲ ਹੀ ਖਤਮ ਹੋ ਗਿਆ।
ਟਾਈਮ ਹੋ ਗਿਆ ਪੌਣੇ ਚਾਰ ਦਾ, ਮੈਂ ਲੱਗੀ ਚਾਹ ਕਰਕੇ। ਚਾਹ ਪੀਣ ਤੋਂ ਪਹਿਲਾਂ ਤਿੰਨ ਤੋਂ ਸਾਢੇ ਤਿੰਨ ਮੈਂ ਆਪਣਾ ਵਾਸ਼ਰੂਮ ਡੀਪ ਕਲੀਨ ਕੀਤਾ। ਬਹੁਤ ਮੈਨੂੰ ਅਕਲ ਕਰਨੀ ਆ ਰਹੀ ਸੀ, ਬਾਥਰੂਮ ਗੰਦਾ ਸੀਗਾ। ਸਵੇਰੇ ਮੇਰੇ ਟਾਈਮ ਨਹੀਂ ਲੱਗਿਆ ਹੈਗਾ, ਮੈਂ ਹੋਰ ਕੰਮ ਵਿੱਚ ਬਿਜ਼ੀ ਸੀ ਅਤੇ ਉਸ ਤੋਂ ਬਾਅਦ ਮੈਂ ਥੱਕ ਗਈ। ਮੈਨੂੰ ਐਂ ਲੱਗਿਆ ਵੀ ਬਸ ਮੈਂ ਤੁਹਾਨੂੰ ਧੋਤਾ ਨਹੀਂ ਆਉਣਾ, ਫਿਰ ਮੈਂ ਸਵੇਰੇ ਨਹੀਂ ਕਲੀਨ ਕੀਤਾ ਬਾਥਰੂਮ। ਪਰ ਮੈਨੂੰ ਇੰਨੀ ਅਕਲ ਕਰਨੀ ਆ ਰਹੀ ਸੀ ਨਾ, ਮੈਂ ਤਾਂ ਹੁਣ ਸਾਫ਼ ਕਰੇ ਬਿਨਾਂ ਫਿਰ ਰਿਹਾ ਨਹੀਂ ਗਿਆ। ਫਿਰ ਮੈਂ ਸੋਚਿਆ ਚਾਹ ਪੀਣ ਤੋਂ ਪਹਿਲਾਂ ਬਾਥਰੂਮ ਆਪਦਾ ਕਲੀਨ ਕਰਾਂ। ਚਾਹ ਪੀ ਕੇ ਫਿਰ ਮੈਂ ਕਿਚਨ 'ਚ ਬਿਜ਼ੀ ਹੋ ਜੂੰਗੀ, ਸ਼ਾਮ ਦੀ ਦਾਲ ਸਬਜ਼ੀ ਬਣਾਉਣੀ ਆ। ਅਤੇ ਵਾ ਵਾਸ਼ਰੂਮ ਕਲੀਨ ਕੀਤਾ, ਡੀਪ ਕਲੀਨ ਕਰਨ ਵਾਲਾ ਸੀਗਾ ਸਾਰੇ। ਫਿਰ ਥੋੜ੍ਹਾ ਜਿਹਾ ਡੀਪ ਕਲੀਨ ਕਰਦੇ ਟਾਈਮ ਲੱਗਦਾ, ਅੱਧਾ ਘੰਟਾ ਲੱਗ ਜਾਂਦਾ। ਫਿਰ ਹੁਣ ਮੈਂ ਚਾਹ ਪੀ ਰਹੀ ਹਾਂ, ਹੁਣ ਮੈਨੂੰ ਚੈਨ ਆਊਗਾ ਵੀ ਹਾਂ ਬਾਥਰੂਮ ਸਾਫ਼ ਆ। ਨਹੀਂ ਜਿੰਨੀ ਵਾਰ ਬਾਥਰੂਮ ਯੂਜ਼ ਕਰਦੇ ਜਾਂਦੇ ਆ ਨਾ, ਬੜੀ ਅਲਕਤ ਆਉਂਦੀ ਸੀ ਮੈਨੂੰ। ਮੇਰੇ ਤੋਂ ਗੰਦਾ ਬਾਥਰੂਮ ਬਿਲਕੁਲ ਯੂਜ਼ ਹੀ ਨਹੀਂ ਹੁੰਦਾ ਹੈਗਾ। ਬਸ ਮੈਨੂੰ ਤਾਂ ਐਂ ਆਉਂਦੀ ਆ ਨਾ ਵੀ ਇਹ ਸਾਫ਼ ਕਿਉਂ ਨਹੀਂ ਹੈਗਾ। ਤਾਂ ਹੁਣ ਪੀਣਾ ਚਾਹ, ਸਿਰ ਵੀ ਮੇਰਾ ਭਾਰੀ ਭਾਰੀ ਹੋਇਆ ਪਿਆ। ਕੁਛ ਦੋ ਚਾਰ ਮੈਨੂੰ ਕੰਮਾਂ ਦੀ ਨਾ ਟੈਨਸ਼ਨ ਹੋਈ ਪਈ, ਸਮਝ ਨਹੀਂ ਆ ਰਿਹਾ ਮੈਂ ਕਿਹੜਾ ਕੰਮ ਪਹਿਲਾਂ ਕਰਾਂ, ਕਿਹੜਾ ਬਾਅਦ ਵਿੱਚ ਕਰਾਂ। ਟਾਈਮ ਬਹੁਤ ਘੱਟ ਆ, ਕੰਮ ਬਹੁਤ ਜ਼ਿਆਦਾ, ਲਾਈਨ ਲੱਗ ਗਈ ਕੰਮਾਂ ਦੀ, ਟਾਈਮ ਬਹੁਤ ਜ਼ਿਆਦਾ ਘੱਟਦਾ ਜਾ ਰਿਹਾ ਅਤੇ ਇਸ ਕਰਕੇ ਮੈਨੂੰ ਥੋੜ੍ਹੀ ਦਿਮਾਗ ਵਿੱਚ ਕੰਮ ਬਹੁਤ ਘੁੰਮ ਰਹੇ ਨੇਗੇ, ਬਹੁਤ ਘੁੰਮ ਰਹੇ ਨੇ ਵੀ ਕਿਹੜਾ ਕੰਮ ਪਹਿਲਾਂ ਕਰਾਂ, ਇਹ ਵੀ ਕਰਨਾ, ਉਹ ਵੀ ਕਰਨਾ, ਇਹ ਵੀ ਕਰਨਾ, ਇਹ ਵੀ ਕਰਨਾ, ਹੈ ਨਾ। ਚਲੋ ਜੀ, ਫਿਲਹਾਲ ਤਾਂ ਚਾਹ ਇੰਜੋਏ ਕਰਦੇ ਹਾਂ, ਸਿਰ ਠੀਕ ਹੋ ਜੂ ਚਾਹ ਪੀ ਕੇ।
ਟਾਈਮ ਹੋ ਗਿਆ ਪੌਣੇ ਸੱਤ ਦਾ। ਦੁੱਧ ਰੱਖਿਆ ਹੋਇਆ ਮੈਂ ਗਰਮ ਕਰਨਾ, ਸਬਜ਼ੀ ਮੈਂ ਪਹਿਲਾਂ ਹੀ ਬਣਾ ਲੈਣੀ ਹੁੰਦੀ ਗੁਰਦੁਆਰੇ ਜਾਣ ਤੋਂ ਪਹਿਲਾਂ। ਅੱਜ ਦੁੱਧ ਲੇਟ ਹੋ ਗਿਆ, ਹੈਲਪਰ ਸਾਢੇ ਛੇ ਵਜੇ ਲੈ ਕੇ ਆਈ ਨਹੀਂ, ਸਾਢੇ ਛੇ ਵਜੇ ਤੱਕ ਤਾਂ ਮੈਂ ਬੋਇਲ ਕਰਕੇ ਵਾਕ ਕਰਨ ਵੀ ਚਲੀ ਜਾਂਦੀ ਹਾਂ। ਵਾਕ ਮੈਂ ਅੱਧੀ ਕੁ ਕਰ ਲਈ, ਹੁਣ ਟਾਈਮ ਸੀ ਦਸ ਮਿੰਟ ਤੋਂ ਬਾਅਦ ਮੈਂ ਚੈੱਕ ਕਰਨ ਆਈ ਹੁਣ ਇਹਨੂੰ। ਮੈਂ ਕਿਹਾ ਹੁਣ ਕੋਲੇ ਖੜ੍ਹ ਜਾ, ਦੁੱਧ ਨੇ ਬਾਹਰ ਆ ਜਾਣਾ ਨਹੀਂ ਤਾਂ ਹਨਾ। ਫਿਰ ਇਹਨੂੰ ਉਬਾਲਾ ਦੇ ਕੇ ਪੱਖੇ ਨੀਚੇ ਰੱਖ ਜਾਣੀ ਆ। ਇੱਧਰ ਤੋੜੇ ਮੈਂ ਕੜੀ ਪੱਤੇ ਫਰੈਸ਼, ਬਹੁਤ ਅੱਛੀ ਫਰੈਗਰੈਂਸ ਹੈ, ਮੈਨੂੰ ਬੜਾ ਅੱਛਾ ਲੱਗਦਾ ਕੜੀ ਪੱਤਾ। ਇਹਨੂੰ ਮੈਂ ਇੱਦਾਂ ਬਾਹਰ ਹੀ ਰੱਖ ਕੇ ਸੁਕਾ ਲੂੰਗੀ, ਜਦੋਂ ਸੁੱਕ ਗਏ ਫਿਰ ਮੈਂ ਨੂਣਦਾਨੀ 'ਚ ਪਾ ਲੈਣੀ ਹੁੰਦੀ ਆ। ਹੁਣ ਦੋ ਦਿਨ ਦਾ ਇਹਨੂੰ ਇੱਦਾਂ ਫਰੈਸ਼ ਹੀ ਪਾ ਲਾਂਗੇ ਸਬਜ਼ੀ ਵਿੱਚ, ਬੜਾ ਅੱਛਾ ਫਲੇਵਰ ਆਉਂਦਾ। ਬੱਚੇ ਨਹੀਂ ਪਾਉਣ ਦਿੰਦੇ ਹੈਗੇ, ਬੱਚੇ ਕਹਿੰਦੇ ਨਾ ਪੱਤੇ ਜਾਂ ਮੰਮਾ ਪਾਇਆ ਕਰੋ। ਫਿਰ ਜਦੋਂ ਆਪਾਂ ਸੁਕਾ ਲਾਉਂਦੇ ਹਾਂ ਫਿਰ ਮਤਲਬ ਕਰਸ਼ ਕਰਕੇ ਪਾ ਸਕਦੇ ਹੁੰਦੇ, ਫਿਰ ਨਹੀਂ ਓਨਾ ਪਤਾ ਲੱਗਦਾ ਹੈਗਾ। ਜੇ ਇੱਦਾਂ ਹੁਣ ਆਹ ਪਾਵਾਂਗੇ ਤਾਂ ਕਰਸ਼ ਕਰ ਨਹੀਂ ਸਕਦੇ ਤਾਜ਼ੇ ਪੱਤੇ ਤਾਂ, ਪਰ ਜਦੋਂ ਸੁੱਕ ਜਾਂਦੇ ਨੇ ਫਿਰ ਕਰਸ਼ ਕਰਕੇ ਪਾ ਦਿੰਦੇ ਹਾਂ। ਆਟਾ ਗੁੰਨਣਾ ਬਸ ਮੈਂ ਇਕੱਲਾ ਥੋੜ੍ਹਾ ਜਿਹਾ ਹੀ, ਇੰਨਾ ਕੁ ਆਟਾ ਹੁੰਦਾ ਸਾਡਾ, ਉਹ ਗੁੰਨਣਾ। ਦੁੱਧ ਨੂੰ ਆ ਗਿਆ ਬੋਇਲ, ਇਹਨੂੰ ਪੱਖੇ ਨੀਚੇ ਰੱਖ ਜਾਣੀ ਆ। ਤੇ ਫਿਰ ਮੈਂ ਵਾਕ ਕਰਦੇ ਆ ਕਿ ਪੰਦਰਾਂ ਮਿੰਟ ਮੈਂ ਵਾਕ ਕਰ ਲਈ, ਹਾਲੇ ਦਸ ਪੰਦਰਾਂ ਮਿੰਟ ਮੈਂ ਹੋਰ ਕਰੂੰਗੀ ਵਾਕ, ਫਿਰ ਅੰਦਰ ਆਉਂਗੀ ਕਿਚਨ ਵਿੱਚ। ਉਸ ਤੋਂ ਬਾਅਦ ਭਾਂਡੇ ਵਗੈਰਾ ਚੱਕੂੰਗੀ, ਆਪਦਾ ਖਾਣਾ ਬਣਾਉਂਗੀ। ਖਾਣਾ ਮੀਨਸ ਡਿਨਰ ਕਰੂੰ, ਸਬਜ਼ੀ ਬਣੀ ਪਈ ਕੱਦੂ ਸਬਜ਼ੀ ਮੈਂ ਖਾਊਂਗੀ ਅੱਜ। ਸਿਰ ਮੇਰਾ ਹੁਣ ਠੀਕ ਹੋ ਗਿਆ, ਦਵਾਈ ਲਈ, ਦਵਾਈ ਲੈ ਕੇ ਸਿਰ ਠੀਕ ਹੋਇਆ ਇੱਕਦਮ, ਤੇ ਇੰਨਾ ਜ਼ਿਆਦਾ ਮੇਰਾ ਸਿਰ ਉੱਠ ਖੜਿਆ ਸੀ ਨਾ, ਬਹੁਤ ਜ਼ਿਆਦਾ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ, ਹੁਣ ਐਂਡ ਕਰ ਦੇਣਾ, ਇਹ ਤੋਂ ਬਾਅਦ ਮੈਂ ਕੀ ਵੀਡੀਓ ਬਣਾਉਂਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।